ਬਹੁਤ ਹੀ ਸਤਿਕਾਰਯੋਗ dr.harbhajan singh bhatia ਜੀ। dr.harbhajan singh bhatia ਜੀ ਅੱਜ ਦੇ ਇਸ ਸੈਮੀਨਾਰ ਦੀ ਪ੍ਰਧਾਨਗੀ ਕਰ ਰਹੇ ਨੇ। ਇਹਦੇ ਨਾਲੋਂ ਵੀ ਵੱਡੀ ਗੱਲ ਇਹ ਆ ਕਿ dr.harbhajan singh bhatia ਜੀ ਸਾਡੇ ਸਭ ਦੇ ਅਧਿਆਪਕ ਨੇ। ਅਸੀਂ ਜਿੰਨੇ ਵੀ ਇੱਥੇ ਟੀਚਰ, ਜੂਨੀਅਰ, ਸੀਨੀਅਰ ਬੈਠੇ ਨੇ, ਉਹਨਾਂ ਸਾਰਿਆਂ ਦੇ ਸਾਰੇ ਇਹਨਾਂ ਕੋਲੋਂ ਪੜ੍ਹੇ ਨੇ। ਈਵਨ ਸਾਡੇ ਪ੍ਰਿੰਸੀਪਲ ਸਾਹਿਬ ਡਾਕਟਰ ਮਹਿਲ ਸਿੰਘ ਜੀ ਜਿਹੜੇ ਸੀ, ਉਹ ਵੀ ਇਹਨਾਂ ਦੇ ਕੋਲੋਂ ਹੀ ਪੜ੍ਹੇ। ਅੱਜ ਸਾਡੇ ਇਸ ਅੰਮ੍ਰਿਤਸਰ ਸਾਹਿਤ ਉਤਸਵ ਵਿੱਚ ਆਉਣ ਤੇ ਮੈਂ ਉਹਨਾਂ ਦਾ punjabi ਡਿਪਾਰਟਮੈਂਟ ਵੱਲੋਂ, ਖਾਲਸਾ ਕਾਲਜ ਵੱਲੋਂ ਨਿੱਘਾ ਸਵਾਗਤ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਸਾਡੇ ਇਸ ਸੈਸ਼ਨ ਦੇ ਵਿੱਚ ਸਾਡੇ ਕੋਲ ਜਿਹੜੇ ਵਿਸ਼ਾ ਮਾਹਰ ਆਏ ਨੇ, ਉਹ doctor Manjinder Singh, doctor Kawaljit Singh, doctor Amarjit Amarjit Singh ji. ਇਹ ਸਾਡੇ ਕੋਲ ਤਿੰਨ ਜਿਹੜੇ ਵਿਸ਼ਾ ਮਾਹਰ ਇੱਥੇ ਪਹੁੰਚੇ ਨੇ। ਇਹਨਾਂ ਤਿੰਨਾਂ ਦੇ ਵਿੱਚ, ਕਿਉਂਕਿ ਉਂਝ ਤਿੰਨੇ ਹੀ ਵੱਖੋ ਵੱਖਰੇ ਥਾਵਾਂ ਤੇ ਵੱਡਿਆਂ ਅਹੁਦਿਆਂ ਤੇ ਬਿਰਾਜਮਾਨ ਨੇ। ਡਾਕਟਰ ਮਨਜਿੰਦਰ ਸਿੰਘ ਇਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ punjabi ਅਧਿਐਨ ਸਕੂਲ ਵਿੱਚ ਪ੍ਰੋਫੈਸਰ ਤੇ ਮੁਖੀ ਵਜੋਂ ਕੰਮ ਕਰ ਰਹੇ ਨੇ, ਤੇ ਡਾਕਟਰ ਅਮਰਜੀਤ ਸਿੰਘ ਜਗਤ ਗੁਰੂ ਨਾਨਕ ਦੇਵ ਸਟੇਟ ਓਪਨ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਉੱਥੇ ਪੜ੍ਹਾ ਰਹੇ ਨੇ, ਤੇ ਡਾਕਟਰ ਕਵਲਜੀਤ ਸਿੰਘ ਜਿਹੜੇ ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ ਵਿੱਚ punjabi ਡਿਪਾਰਟਮੈਂਟ ਦੇ ਮੁਖੀ ਨੇ। ਇਹ ਇਹਨਾਂ ਦੇ ਸਾਰੇ ਅਹੁਦੇ ਜਿਹੜੇ ਨੇ ਉਹ ਵੱਡੇ ਨੇ, ਪਰ ਜਿਸ ਤਰ੍ਹਾਂ ਮੈਂ ਕਿਹਾ ਸੀ ਕਿ dr.harbhajan singh bhatia ਸਾਡੇ ਸਾਰਿਆਂ ਦੇ ਟੀਚਰ ਨੇ, ਇਸੇ ਤਰ੍ਹਾਂ ਹੀ ਇਹ doctor Manjinder Singh, doctor Kawaljit Singh, doctor Amarjit Singh, ਇਹ ਸਾਰੇ ਹੀ ਸਾਡੇ ਵਿਦਿਆਰਥੀ ਨੇ, ਸਾਡੇ ਮਤਲਬ ਮੇਰੇ ਵਿਦਿਆਰਥੀ ਨੇ। ਤੇ ਇਹਨਾਂ ਵਿਦਿਆਰਥੀ ਵੀ ਇਸ ਤਰ੍ਹਾਂ ਦੇ ਨਹੀਂ ਹੈ ਕਿ ਇਹਨਾਂ ਨੂੰ ਇੱਕ ਮਹੀਨਾ ਦੋ ਮਹੀਨਾ ਕਿਤੇ ਕਲਾਸ 'ਚ ਪੜ੍ਹਾਇਆ। ਇਹਨਾਂ ਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਆਪਣੇ ਬੱਚਿਆਂ ਨੂੰ ਪਾਲਦਾ ਆ, ਉਸ ਤਰ੍ਹਾਂ। ਡਾਕਟਰ ਮਨਜਿੰਦਰ ਸਿੰਘ ਜਿਹੜੇ ਨੇ, ਇਹ ਜਦੋਂ ਪਲੱਸ ਵਨ 'ਚ ਪੜ੍ਹਦੇ ਸੀ, ਉਦੋਂ ਮੈਂ ਬਟਾਲੇ ਬੇਰਿੰਗ ਕਾਲਜ ਪੜ੍ਹਾਉਂਦਾ ਸੀ, ਤੇ ਪਲੱਸ ਵਨ ਦੇ ਵਿੱਚ ਪੜ੍ਹਦਿਆਂ ਹੀ ਮੈਨੂੰ ਮੈਂ ਇਹਨਾਂ ਦੇ ਅੰਦਰਲੀ ਲਿਆਕਤ ਜਿਹੜੀ ਆ ਮੈਨੂੰ ਪਤਾ ਲੱਗੀ ਤੇ ਮੈਂ ਉਦੋਂ ਤੋਂ ਸਾਡੀ ਨੇੜਤਾ ਹੋਈ ਤੇ ਮੈਂ ਉਦੋਂ ਤੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਮਨਜਿੰਦਰ, ਤੂੰ ਇੱਕ ਦਿਨ ਯੂਨੀਵਰਸਿਟੀ ਪ੍ਰੋਫੈਸਰ ਲੱਗੇਗਾ, ਤੇ ਅੱਜ ਮਨਜਿੰਦਰ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਆ, ਹੈੱਡ ਆ। ਮਤਲਬ ਉਸ ਵੇਲੇ ਹੀ ਨਜ਼ਰ ਆ ਗਿਆ ਸੀ ਕਿ ਬੱਚਾ ਬਹੁਤ ਜ਼ਹੀਨ ਆ। ਇਹਦਾ ਇੰਨਾ ਪਿਆਰ ਸੀ ਕਿ ਜਦੋਂ ਮੈਂ ਪਲੱਸ ਵਨ 'ਚ ਪੜ੍ਹਾਉਂਦਾ ਸੀ ਉਸ ਕਲਾਸ 'ਚ, ਜੇ ਮੈਂ ਬੀ ਐਸ ਸੀ ਜਾਂਦਾ ਸੀ ਉਸ ਕਲਾਸ ਵਿੱਚ, ਪਲੱਸ ਵਨ ਤੋਂ ਲੈ ਕੇ ਐਮ ਏ ਤੱਕ ਲਗਾਤਾਰ ਸਾਡਾ ਸੰਪਰਕ ਬਣਿਆ ਰਿਹਾ। ਘਰ ਆਉਣ ਜਾਣ, ਇਹ ਪਿਆਰ ਜਿਹੜਾ ਇੰਨਾ ਬਣਿਆ ਬਣਿਆ ਹੋਇਆ ਤੇ ਇੰਝ ਕਹਿ ਲਓ ਕਿ ਇਸ ਪਿਆਰ ਦੇ ਵਿੱਚੋਂ ਬਾਹਰ ਨਿਕਲਣਾ ਜਿਹੜਾ ਉਹ ਸਾਡੇ ਵੱਸ 'ਚ ਨਹੀਂ ਹੈ। ਇਸੇ ਤਰ੍ਹਾਂ DR.AMARJIT SINGH ਜਿਹੜੇ ਇੱਥੇ ਬੈਠੇ ਨੇ, ਮੈਂ ਰਾਮਗੜੀਆ ਕਾਲਜ ਗਿਆ ਸੀ ਨਾਈਨਟੀ ਨਾਈਨ ਦੇ ਵਿੱਚ, ਉੱਥੇ ਉੱਥੇ ਜਾ ਕੇ ਅਮਰਜੀਤ ਸਿੰਘ ਹੁਣੀ ਬੀ ਏ 'ਚ ਬੀ ਏ 'ਚ ਪੜ੍ਹਦੇ ਸੀ, ਪਰ ਇਹ ਬੀ ਏ 'ਚ ਸਮਾਉਂਦੇ ਨਹੀਂ ਸੀ। ਤੇ ਇਹ ਜਦੋਂ ਮੈਂ ਐਮ ਏ ਦੀ ਕਲਾਸ ਪੜ੍ਹਾਉਣੀ ਤੇ ਅਮਰਜੀਤ ਸਿੰਘ ਉਹਨਾਂ ਨੇ ਆ ਕੇ ਐਮ ਏ ਕਲਾਸ 'ਚ ਬਹਿ ਜਾਣਾ, ਜੇ ਕਿਤੇ ਹੋਰ ਜਾਣਾ ਉੱਥੇ ਬਹਿ ਜਾਣਾ। ਇਹਨਾਂ ਦੇ ਨਾਲ ਵੀ ਜਿਹੜਾ ਉਸੇ ਤਰ੍ਹਾਂ ਪਿਆਰ, ਘਰ ਆਉਣ ਜਾਣ, ਇਹਨਾਂ ਦੇ ਪਰਿਵਾਰ ਦੇ ਮੈਂਬਰ, ਇਹਨਾਂ ਦੇ ਮੰਮੀ, ਇਹਨਾਂ ਦੀ ਛੋਟੀ ਭੈਣ ਉਹ ਵੀ ਪੜ੍ਹਦੀ ਰਹੀ ਆ। ਸਾਡਾ ਆਪਸ ਵਿੱਚ ਬਹੁਤ ਪਿਆਰ ਆ। ਹੁਣ ਇਹ ਅਮਰਜੀਤ ਸਿੰਘ ਨੇ ਕਹਿ ਰਹੇ ਕਿ ਸਰ ਤੁਹਾਡੇ ਤਿੰਨੇ ਸਟੂਡੈਂਟ ਨੇ। ਮੈਂ ਕਿਹਾ ਮੇਰੇ ਸਟੂਡੈਂਟ ਨਹੀਂ ਗੇ, ਮੇਰੇ ਬੱਚੇ ਨੇ। ਮੈਂ ਇਹਨਾਂ ਨੂੰ ਬੱਚਿਆਂ ਵਾਂਗ ਪਾਲਿਆ, ਆਪਣੇ ਪਿਆਰ ਦੇ ਨਿੱਘ 'ਚ ਪਾਲਿਆ। ਕਵਲਜੀਤ ਸਿੰਘ ਹੋਣੀ ਇੱਥੇ ਆ ਕੇ ਮਿਲੇ ਖਾਲਸਾ ਕਾਲਜ, ਤੇ ਖਾਲਸਾ ਕਾਲਜ ਦੇ ਵਿੱਚ ਉਹ ਬੀ ਏ ਦੇ ਵਿੱਚ ਪੜ੍ਹਦੇ ਰਹੇ ਤੇ ਉਸ ਤੋਂ ਬਾਅਦ ਜਦੋਂ ਇੱਥੋਂ ਗਏ ਤੇ ਉਹ ਅੱਜ ਕੱਲ੍ਹ ਜਦੋਂ ਲੈਕਚਰ ਦਿੰਦੇ ਨੇ ਤੇ ਲੋਕ ਉਹਨਾਂ ਦੇ ਲੈਕਚਰ ਸੁਣ ਸੁਣ ਕੇ ਅਸ਼ਸ਼ ਕਰਦੇ ਨੇ ਕਿ ਵਾਹ, ਕਿਆ ਕਮਾਲ, ਕਿਆ ਵੱਡਾ ਵਿਦਵਾਨ ਆ। ਮੈਨੂੰ ਬਹੁਤ ਮਾਣ ਆ ਕਿ ਇੰਨੇ ਜ਼ਹੀਨ ਵਿਦਿਆਰਥੀ ਜਿਹੜੇ ਤੇ ਇੰਨੇ ਪਿਆਰ ਕਰਨ ਵਾਲੇ, ਇੰਨੇ ਚੰਗੇ ਇਨਸਾਨ ਜਿਹੜੇ ਨੇ, ਉਹ ਅੱਜ ਵੱਖਰੇ ਵੱਖਰੇ ਅਹੁਦਿਆਂ ਤੇ ਬਿਰਾਜਮਾਨ ਨੇ। ਤੇ ਅੱਜ ਇਹਨਾਂ ਸਭ ਦਾ ਇੱਥੇ ਆਉਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਇਹਨਾਂ ਦਾ ਸਵਾਗਤ ਕਰਦਾ ਤੇ ਆਪਣੇ ਵੱਲੋਂ ਜਿੱਥੇ ਹਰਭਜਨ ਸਿੰਘ ਭਾਟੀਆ ਜੀ ਨੂੰ ਬਹੁਤ ਸਾਰਾ ਸਤਿਕਾਰ ਪੇਸ਼ ਕਰਦਾ, ਉੱਥੇ ਇਹਨਾਂ ਇਹਨਾਂ ਤਿੰਨਾਂ ਨੂੰ ਆਪਣੇ ਵੱਲੋਂ ਬਹੁਤ ਸਾਰਾ ਪਿਆਰ ਭੇਂਟ ਕਰਦਾ। ਸ਼ੁਕਰੀਆ।
ਜੀ। ਬਹੁਤ ਖੂਬਸੂਰਤ। ਡਾਕਟਰ ਪਰਮਿੰਦਰ ਸਿੰਘ ਹੁਣਾਂ ਨੂੰ ਤੁਸੀਂ ਸੁਣਿਆ ਹੀ ਆ। ਜਿਹੜਾ ਅਧਿਆਪਕ ਇੰਨਾ ਪਿਆਰਾ, ਇੰਨਾ ਮਿੱਠਾ ਬੋਲਦਾ ਹੋਵੇ, ਵਿਦਿਆਰਥੀਆਂ ਨੇ ਤਾਂ ਭਈ ਉਹਦੇ ਨਾਲ ਨਾਲ ਫਿਰ ਰਹਿਣਾ ਹੀ ਆ। ਸੋ ਇੱਕ ਵਿਦਿਆ ਇੱਕ ਅਧਿਆਪਕ ਦੇ ਵਿੱਚ ਬਹੁਤ ਵੱਡਾ ਗੁਣ ਹੁੰਦਾ ਜੇ ਉਹ ਵਿਦਿਆਰਥੀ ਉਹਦੇ ਨਾਲ ਲੱਗਦੇ ਜਿਸ ਅਧਿਆਪਕ ਦੇ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਮੈਂ ਹੁਣ ਅਮਰਜੀਤ ਹੁਣਾਂ ਨੂੰ ਬੇਨਤੀ ਕਰਦਾ ਕਿ ਉਹ ਆਉਣ ਤੇ ਆਪਣੇ ਵਿਚਾਰ ਪੇਸ਼ ਕਰਨ। ਅਮਰਜੀਤ ਸਿੰਘ ਹੁਣੀ, ਆਓ ਜੀ ਸਰ, ਜਗਤ ਗੁਰੂ ਨਾਨਕ ਦੇਵ ਓਪਨ ਯੂਨੀਵਰਸਿਟੀ ਤੋਂ ਆਓ ਜੀ ਸਰ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਮੰਚ ਤੇ ਸੁਸ਼ੋਭਿਤ ਡਾਕਟਰ ਹਰਭਜਨ ਸਿੰਘ ਭਾਟੀਆ ਜੀ, ਡਾਕਟਰ ਮਨਜਿੰਦਰ ਸਿੰਘ ਜੀ, ਡਾਕਟਰ ਪਰਮਿੰਦਰ ਸਿੰਘ ਜੀ, ਡਾਕਟਰ ਹੀਰਾ ਸਿੰਘ ਜੀ ਤੇ ਮੇਰੇ ਸਾਹਮਣੇ ਬੈਠੇ ਆ ਮੁਅੱਜ਼ਜ਼ ਸ਼ਖਸੀਅਤਾਂ। ਇਹ ਜਿਹੜਾ ਸੈਮੀਨਾਰ ਹੈ, ਇਸ ਦੇ ਵਿਸ਼ੇ ਬਾਰੇ ਜਦੋਂ ਮੈਨੂੰ ਜਸਵੰਤ ਸਿੰਘ ਜ਼ਫਰ ਜੀ ਦਾ ਫੋਨ ਆਇਆ, ਇਸ ਦਾ ਉਹਨਾਂ ਨੇ ਵਿਸ਼ਾ ਰੱਖਿਆ ਅਜੋਕੇ ਯੁੱਗ ਵਿੱਚ ਪੰਜਾਬੀ ਭਾਸ਼ਾ ਅਤੇ ਸਾਹਿਤ, ਚੁਣੌਤੀਆਂ ਤੇ ਸੰਭਾਵਨਾਵਾਂ। ਉਦੋਂ ਮੇਰੇ ਮਨ ਦੇ ਵਿੱਚ ਇੱਕ ਕੁਐਸਚਨ ਪੈਦਾ ਹੋਇਆ ਕਿ ਜਿਹੜਾ ਅਜੋਕਾ ਯੁੱਗ ਹੈ, ਇਹਨੂੰ ਕਿਸ ਤਰ੍ਹਾਂ ਡਿਫਾਈਨ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਜਿਹੜੇ ਵਿਸ਼ੇ ਦੇ ਦੋਵੇਂ ਪ੍ਰਥਮ ਸ਼ਬਦ ਹਨ, ਇਹਨਾਂ ਵਿੱਚ ਅਜੋਕਾ ਅਤੇ ਯੁੱਗ ਦੋਵੇਂ ਹੀ ਹਿਊਮਨ ਕੌਨਸ਼ੀਅਸਨੈਸ ਦੇ ਵੱਖੋ ਵੱਖਰੇ ਪਸਾਰ ਹਨ। ਅਜੋਕੇ ਨੂੰ ਮੈਂ ਹੁਣ ਦੀ ਏਜ ਦੀ ਡੈਂਸਿਟੀ ਅਨੁਸਾਰ ਚੇਤਨਾ ਦੀ ਫੋਰਥ ਡਿਮੈਂਸ਼ਨ ਮੰਨਦਾ ਹਾਂ। ਜਿਹੜੀ ਚੇਤਨਾ ਦੀ ਫੋਰਥ ਡਿਮੈਂਸ਼ਨ ਹੈ, ਇਸ ਨੂੰ ਕੇਵਲ ਕੋਈ ਮਿਸਟਿਕ ਪ੍ਰਭਾਵ ਹੀ ਨਾ ਮੰਨਿਆ ਜਾਵੇ, ਕਿਉਂਕਿ ਜਦੋਂ ਚੇਤਨਾ ਆਪਣੀ ਫੋਰਥ ਡਿਮੈਂਸ਼ਨ ਦੇ ਵਿੱਚ ਐਂਟਰ ਕਰਦੀ ਹੈ ਤੇ ਉਹ ਹਿਊਮਨ ਐਗਜ਼ਿਸਟੈਂਸ ਦੀਆਂ ਸਾਰੀਆਂ ਹੀ ਪੋਜੀਸ਼ਨਸ ਨੂੰ ਇਕੱਠੀਆਂ ਹੀ ਨਾਲ ਤੋਰਦੀ ਹੈ। ਉਹਦੇ ਵਿੱਚ ਧਰਤੀ ਦੀ ਜਿੰਨੀ ਵੀ ਪੇਨ ਹੁੰਦੀ ਹੈ, ਉਹਦੇ ਹਿਸਟਰੀ ਦੇ ਕੰਸਰਨ ਹਨ, ਪੋਲੀਟੀਕਲ ਪ੍ਰੈਸ਼ਰਸ ਹਨ ਜਾਂ ਸੋਸ਼ੋ ਕਲਚਰਲ ਇੰਪ੍ਰੈਸ਼ਨਸ ਹਨ, ਜਾਂ ਧਰਤੀ ਦੇ ਉੱਤੇ ਜਿੰਨਾ ਵੀ ਆਤਮ ਵਿਸ਼ਵਾਸ ਦਾ ਪਸਾਰ ਹੈ, ਉਸ ਨੂੰ ਸਮੁੱਚੇ ਹੀ ਹਿਊਮਨ ਕੰਸਰਨ ਦੇ ਨਾਲ ਕੋਸਮਿਕ ਕੰਸਰਨ ਪ੍ਰਦਾਨ ਕਰਦੀ ਹੈ। ਇਸੇ ਕਰਕੇ ਜਿਹੜੀ ਫੋਰਥ ਡਿਮੈਂਸ਼ਨ ਹੈ, ਇਸ ਨੂੰ ਕੇਵਲ ਇੱਕ ਮਿਸਟਿਕ ਪ੍ਰਭਾਵ ਹੀ ਨਹੀਂ ਮੰਨਣਾ ਚਾਹੀਦਾ, ਜਿਸ ਵਿੱਚ ਥ੍ਰੀ ਡਿਮੈਂਸ਼ਨ ਤੋਂ ਪਾਰ ਦਾ ਯੂਨੀਵਰਸ ਬਣ ਰਿਹਾ ਹੈ, ਕਿਉਂਕਿ ਜਿਹੜੀ ਫੋਰਥ ਡਿਮੈਂਸ਼ਨ ਹੈ, ਇਹਦੇ ਵਿੱਚ ਥ੍ਰੀ ਡਾਈਮੈਂਸ਼ਨਸ ਭਾਵ ਕੌਨਸ਼ੀਅਸਨੈਸ ਦੇ ਤਿੰਨੇ ਹੀ ਪਸਾਰ ਆਪਣੇ ਪ੍ਰਥਮ ਰੂਪ ਨੂੰ ਧਾਰਨ ਕਰਦੇ ਹਨ, ਭਾਵ ਕਿ ਇਹਦੀ ਸਮੁੱਚੀ ਉਚਾਈ ਜਿਹੜੀ ਹੈ ਉਹ ਇਸ ਦੇ ਵਿੱਚ ਪ੍ਰਗਟ ਹੁੰਦੀ ਹੈ। ਇਸ ਲਈ ਅਜੋਕੇ ਨੂੰ ਮੈਂ ਕੱਲ੍ਹ ਮੰਨਦਾ ਹਾਂ। ਇਸੇ ਫੋਰਥ ਡਾਈਮੈਂਸ਼ਨ ਵਿੱਚ ਕੱਲ੍ਹ ਚੌਥਾ ਯੁੱਗ ਭਾਵ ਕਲਯੁੱਗ ਹੈ। ਇਸੇ ਲਈ ਜੋ ਇਸ ਟੌਪਿਕ ਦਾ ਮੈਂ ਨਾਮਕਰਨ ਕੀਤਾ ਹੈ, ਉਹ ਹੈ ਕਲਯੁੱਗ ਵਿੱਚ ਪੰਜਾਬੀ ਭਾਸ਼ਾ ਅਤੇ ਸਾਹਿਤ। ਅਜੋਕੇ ਯੁੱਗ ਦੀ ਜਗ੍ਹਾ ਕਲਯੁੱਗ ਵਿੱਚ ਭਾਸ਼ਾ ਅਤੇ ਸਾਹਿਤ। ਫੋਰਥ ਡਾਈਮੈਂਸ਼ਨ ਵਿੱਚ ਹੀ ਕਲਕੀ ਅਵਤਾਰ ਹੈ, ਜਿਸ ਰਾਹੀਂ ਕਲਯੁੱਗ ਦਾ ਆਧਾਰ ਹੋਵੇਗਾ। ਇਸ ਤਰ੍ਹਾਂ ਹੀ ਸਾਹਿਤ, ਜਿਹੜਾ ਕਿ ਦਾਨਵਾਂ ਦੇ ਗੁਰੂ ਸ਼ੁਕਰਾਚਾਰਿਆ ਦੀ ਹੀ ਯੁੱਗਾਂ ਵਿੱਚ ਐਕਸਟੈਂਸ਼ਨ ਹੈ, ਭਾਵ ਚਾਰੇ ਯੁੱਗਾਂ ਦੇ ਸਾਹਿਤ ਅੰਦਰ ਸ਼ੁਕਰ ਤੱਤ ਭਾਵ ਅਰੋਟਿਕ ਅਤੇ ਤਾਂਤਰਿਕਤਾ ਦਾ ਹੀ ਪਸਾਰ ਹੈ। ਇਸ ਪਸਾਰ ਨੂੰ ਹੀ ਦਸਮ ਗ੍ਰੰਥ ਅੰਦਰ ਬੰਨਿਆ ਗਿਆ ਹੈ, ਭਾਵ ਮਰਿਆਦਾ ਪ੍ਰਦਾਨ ਕਰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਿੱਚ ਲਾਇਆ ਗਿਆ ਹੈ। ਜਦੋਂ ਮੈਂ ਇਸ ਨੂੰ ਕਲਯੁੱਗ ਕਹਿ ਰਿਹਾ ਹਾਂ ਤੇ ਕਲਯੁੱਗ ਦੀ ਜਿੰਨੀ ਵੀ ਫੋਰਸ ਹੈ, ਉਹ ਇਸ ਫੋਰਥ ਡਾਈਮੈਂਸ਼ਨਸ ਦੇ ਰਾਹੀਂ ਹੀ ਕੋਸਮਿਕ ਹੁੰਦੀ ਹੈ। ਤੇ ਕਲਯੁੱਗ ਦੇ ਅੰਦਰ ਜਿੰਨੀਆਂ ਵੀ ਅਰੋਟਿਕ ਤੇ ਉਸ ਦੇ ਅੰਦਰ ਤਾਂਤਰਿਕ ਵ੍ਰਿਤੀਆਂ ਹਨ, ਉਹ ਆਪਣੇ ਮਰਿਆਦਾਮਈ ਰੂਪ ਨੂੰ ਦਸਮ ਗ੍ਰੰਥ ਦੇ ਵਿੱਚ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਆਉਂਦੀਆਂ ਹਨ। ਇਸੇ ਕਰਕੇ ਜਦੋਂ ਹੁਣ ਵਰਲਡ ਦੀ ਜਿਹੜੀ ਫਿਲਾਸਫੀ ਹੈ, ਉਹਦੇ ਵਿੱਚ ਡਿਕਲਾਈਨ ਆਫ ਫਿਲਾਸਫੀ ਤੋਂ ਬਾਅਦ ਜਿਹੜਾ ਯੂਰਪ ਹੈ, ਜਦੋਂ ਉਹਨੇ ਆਪਣਾ ਯੂਨੀਵਰਸਲ ਟਰੁੱਥ ਬਣਾਉਣਾ ਸ਼ੁਰੂ ਕੀਤਾ, ਭਾਵ ਆਪਣਾ ਯੂਨੀਵਰਸਲ ਲੱਭਣਾ ਸ਼ੁਰੂ ਕੀਤਾ, ਤੇ ਉਹਨੇ ਜਿਹੜਾ ਸੈਕੂਲਰਿਜ਼ਮ ਸੀ ਤੇ ਕੈਪੀਟਲਿਜ਼ਮ ਸੀ, ਉਸ ਨੂੰ ਆਪਣਾ ਆਧਾਰ ਮੰਨਿਆ। ਇਸ ਕਰਕੇ ਡਿਕਲਾਈਨ ਆਫ ਫਿਲਾਸਫੀ ਤੋਂ ਬਾਅਦ ਯੂਰਪ ਦੇ ਕੋਲ ਸੈਕੂਲਰਿਜ਼ਮ ਤੇ ਕੈਪੀਟਲਿਜ਼ਮ ਦੇ ਅੰਦਰ ਹੀ ਆਪਣੀਆਂ ਸਮੁੱਚੀਆਂ ਐਗਜ਼ਿਸਟੈਂਸ ਪੋਜੀਸ਼ਨਸ ਨੂੰ ਬਣਾਉਣ ਦੀ ਪਾਵਰ ਜਿਹੜੀ ਹੈ, ਉਹ ਸਾਡੇ ਸਾਹਮਣੇ ਆਉਂਦੀ ਹੈ। ਅਰਬ ਆਪਣਾ ਯੂਨੀਵਰਸਲ ਰੇਸ਼ੀਅਲ ਆਧਾਰਾਂ ਤੇ ਸਥਾਪਿਤ ਕਰ ਰਿਹਾ ਹੈ। ਇਸ ਦੇ ਪੈਰਲਲ ਏਸ਼ੀਆ ਆਪਣਾ ਯੂਨੀਵਰਸਲ ਸ਼ਬਦ ਸਭਿਅਤਾ ਦੇ ਮੂਲ ਆਧਾਰ ਸਰੋਤਾਂ ਚੋਂ ਅਜੋਕੇ ਯੁੱਗ ਦੇ ਅਨੁਸ਼ਾਸਨਾਂ ਦੀ ਪਾਰਦਰਸ਼ੀ ਅਤੇ ਮਰਿਆਦਾਮਈ ਬਣਤਰ ਰਾਹੀਂ ਸਥਾਪਿਤ ਕਰ ਰਿਹਾ ਹੈ। ਇਹ ਜਿਹੜੇ ਯੂਨੀਵਰਸਲ ਟਰੁੱਥ ਹਨ, ਜਦੋਂ ਅਲਟੀਮੇਟ ਰਿਐਲਿਟੀ ਦੇ ਨਾਲ ਇਨਟਿਊਨ ਹੁੰਦੇ ਹਨ, ਤਾਂ ਉਹਦੇ ਵਿੱਚ ਜਿਹੜੇ ਕੋਸਮਿਕ ਭਾਵ ਹਨ, ਜਿਹੜੇ ਕਿ ਐਗਜ਼ਿਸਟੈਂਸ ਪੋਜੀਸ਼ਨ ਨੂੰ ਵੀ ਨਾਲ ਹੀ ਤੋੜਦੇ ਹਨ, ਤੇ ਅਸਤਿਤਵੀ ਕੰਸਰਨ ਜਿਹੜੇ ਹਨ, ਉਹ ਇਹਦੇ ਵਿੱਚ ਅਲੱਗਾ ਨਹੀਂ ਰਹਿੰਦੇ, ਸਗੋਂ ਇਹ ਕੋਸਮਿਕ ਦਾ ਇੱਕ ਪਾਰਟ ਬਣ ਜਾਂਦੇ ਹਨ। ਤੇ ਉਹਦੇ ਵਿੱਚ ਜਿਹੜੀ ਸਮੁੱਚੀ ਕਸਮੋਲੋਜੀ ਹੈ, ਉਹ ਉਸ ਨੂੰ ਆਪਣੇ ਅੰਦਰ ਲੀਨ ਵੀ ਕਰਦੀ ਹੈ ਤੇ ਉਸ ਨੂੰ ਅਕਹਿਰੇ ਪ੍ਰਭਾਵਾਂ ਤੋਂ ਮੁਕਤ ਵੀ ਕਰਦੀ ਹੈ। ਇਸੇ ਕਰਕੇ ਜਿਹੜੀ ਹੁਣ ਦੀ ਏਜ ਦੇ ਵਿੱਚ ਜਿਹੜਾ ਇਹ ਕੁਐਸਚਨ ਪੈਦਾ ਹੋਇਆ ਕਿ ਅਜੋਕੇ ਯੁੱਗ ਦੇ ਵਿੱਚ ਪੰਜਾਬੀ ਭਾਸ਼ਾ ਤੇ ਸਾਹਿਤ ਸਾਹਮਣੇ ਕੀ ਚੁਣੌਤੀਆਂ ਅਤੇ ਸੰਭਾਵਨਾਵਾਂ ਹੋਣ, ਇਹਦੇ ਵਿੱਚ ਅਸੀਂ ਕਰਨਾ ਕੀ ਹੈ? ਇਹਦੇ ਵਿੱਚ ਅਸੀਂ ਹੁਣ ਕੁਝ ਨਵਾਂ ਨਹੀਂ ਕਰਨਾ, ਸਿਰਫ ਰੁਕ ਜਾਣਾ ਹੈ ਤੇ ਸੋਚਣਾ ਹੈ ਕਿ ਜੋ ਮੈਂ ਕਰ ਰਿਹਾ ਹਾਂ ਉਹ ਕੀ ਹੈ, ਉਸ ਵਿੱਚ ਦੋਸ਼ ਕਿੱਥੇ ਹੈ ਅਤੇ ਉਸ ਦੋਸ਼ ਦਾ ਕੀ ਕਾਰਨ ਹੈ। ਜਦੋਂ ਇਸ ਦਾ ਅਨੁਭਵ ਹੋ ਗਿਆ, ਉਦੋਂ ਆਪਣੇ ਆਪ ਚੱਲ ਰਹੇ ਕੰਮ ਵਿੱਚ ਨਵੀਨਤਾ ਪ੍ਰਗਟ ਹੋ ਜਾਵੇਗੀ। ਇਸ ਲਈ ਚੁਣੌਤੀ ਸਾਹਿਤ ਲਈ ਨਹੀਂ ਹੈ, ਸਗੋਂ ਸਾਡੇ ਆਪਣੇ ਲਈ ਹੈ। ਇਸੇ ਵਿੱਚੋਂ ਹੀ ਸੰਭਾਵਨਾ ਪ੍ਰਗਟ ਹੋਵੇਗੀ, ਕਿਉਂਕਿ ਜਿਹੜੀ ਵਰਲਡ ਫਿਲਾਸਫੀ ਹੈ ਉਹਦੇ ਵਿੱਚ ਹੁਣ ਜਿਹੜੇ ਮਾਡਰਨ ਕੰਸਰਨ ਜਾਂ ਡੈਂਸ ਕੁਐਸਚਨ ਪੈਦਾ ਹੋਏ ਰਹੇ ਹਨ, ਉਹਦੇ ਵਿੱਚ ਐਗਜ਼ਿਸਟੈਂਸ ਪੋਜੀਸ਼ਨਸ ਨੂੰ ਰਿਜ਼ੋਲਵ ਕਰਨ ਦੇ ਲਈ ਮੈਟਾਫਿਜ਼ੀਕਲ ਕੰਸਰਨਾਂ ਨੂੰ ਆਧਾਰ ਬਣਾਇਆ ਜਾ ਰਿਹਾ ਹੈ, ਤੇ ਮੈਟਾਫਿਜ਼ੀਕਲ ਕੰਸਰਨ ਜਿਹੜੇ ਹਨ ਉਹ ਕੇਵਲ ਅਲਟੀਮੇਟ ਟਰੁੱਥ ਤੱਕ ਪਹੁੰਚਣ ਦੇ ਲਈ ਸਹਾਈ ਨਹੀਂ ਹੋ ਰਿਹਾ। ਜਿਸ ਤਰ੍ਹਾਂ ਮੈਂ ਤੁਹਾਨੂੰ ਏਸ਼ੀਆ ਦੇ ਵਿੱਚ ਦੱਸ ਰਿਹਾ ਸੀ ਕਿ ਏਸ਼ੀਆ ਦੇ ਵਿੱਚ ਜਿਹੜੀ ਨਾਮ ਰਸ ਪਰੰਪਰਾ ਹੈ, ਭਾਵ ਕਿ ਭਗਤੀ ਪਰੰਪਰਾ ਹੈ, ਉਸ ਨੂੰ ਜਿਹੜਾ ਐਗਜ਼ਿਸਟੈਂਸ ਟਰੁੱਥ ਦਾ ਆਧਾਰ ਮੰਨਿਆ ਜਾ ਰਿਹਾ ਹੈ, ਜਿਹੜੀ ਕਿ ਅੱਗੋਂ ਸ਼ਬਦ ਦੇ ਵਿੱਚ ਕਨਵਰਟੀਬਲ ਹੈ ਤੇ ਉਹ ਸ਼ਬਦ ਦੇ ਵਿੱਚ ਕਨਵਰਟੀਬਲ ਹੋ ਕੇ ਆਪਣਾ ਯੂਨੀਵਰਸਲ ਟਰੁੱਥ ਰੱਖੇਗੀ, ਜਿਹਦੇ ਨਾਲ ਪੰਜਾਬੀ ਸਾਹਿਤ ਦਾ ਜਿਹੜਾ ਹੈ ਉਹ ਨਵਾਂ ਅਨੁਭਵ ਤੇ ਪਸਾਰ ਸਾਡੇ ਸਾਹਮਣੇ ਆ ਸਕਦਾ ਹੈ। ਪੰਜਾਬੀ ਸਾਹਿਤ ਦੀ ਮੂਲ ਸਪਿਰਿਟ ਮਿਸਲ ਪੀਰੀਅਡ ਦੌਰਾਨ ਫਿਊਡਲਾਈਜ਼ ਹੋ ਗਈ ਅਤੇ ਅੰਗਰੇਜ਼ਾਂ ਨੇ ਇਸ ਨੂੰ ਬਸਤੀਵਾਦੀ ਪੀਰੀਅਡ ਸਮੇਂ ਕਲੋਨਾਈਜ਼ਡ ਕਰ ਦਿੱਤਾ। ਉੱਨੀ ਸੌ ਸੰਤਾਲੀ ਸਮੇਂ ਰੇਸ਼ੀਅਲ ਸਾਈਕੋਲੋਜੀ ਨੇ ਇਸ ਨੂੰ ਵਰਗੀਕ੍ਰਿਤ ਕੀਤਾ ਅਤੇ ਫਿਰ ਪੰਜਾਬੀ ਮਾਨਸਿਕ ਅਕਾਦਮਿਕਤਾ ਨੇ ਇਸ ਨੂੰ ਮਾਰਕਸਵਾਦ ਦੇ ਪ੍ਰਭਾਵ ਅਧੀਨ ਇਸ ਵਿੱਚੋਂ ਗਿਆਨ ਮੀਮਾਂਸਾ ਅਤੇ ਅਧਿਆਤਮਕਤਾ ਨੂੰ ਬਾਹਰ ਕਰ ਇਸ ਨੂੰ ਨੈਤਿਕ ਉਚਾਈ ਅਤੇ ਸਰਵ ਸਾਂਝੀਵਾਲਤਾ ਦੀ ਸਮਾਜਿਕ ਦਿਸ਼ਾ ਵਿੱਚ ਘਟਾਉਣਾ ਸ਼ੁਰੂ ਕਰ ਦਿੱਤਾ। ਅਜੋਕੇ ਅਸੀਂ ਅਜੇ ਤੱਕ ਆਪਣੇ ਸਾਹਿਤ ਦੀ ਵਿਆਖਿਆ ਦੇ ਆਧਾਰ ਜਗੀਰਦਾਰੀ ਅਤੇ ਬਸਤੀਵਾਦੀ ਨਿਯਮਾਂ ਨੂੰ ਹੀ ਮੰਨਦੇ ਆ ਰਹੇ ਹਾਂ। ਇਸ ਸਮੇਂ ਸਾਨੂੰ ਜਗੀਰਦਾਰੀ ਅਤੇ ਬਸਤੀਵਾਦੀ ਨਿਯਮਾਂ ਦੋਹਾਂ ਤੋਂ ਮੁਕਤ ਹੋਣ ਦੀ ਲੋੜ ਹੈ ਤੇ ਇਸ ਨੂੰ ਜਦੋਂ ਅਸੀਂ ਪੋਸਟ ਕਲੋਨੀਅਲ ਜਾਂ ਪੋਸਟ ਮਾਡਰਨ ਫਿਲਾਸਫੀ ਦੇ ਵਿੱਚੋਂ ਜਾਂ ਪੋਸਟ ਮਾਡਰਨ ਥਾਟ ਦੇ ਵਿੱਚੋਂ ਨਿਭਾਉਂਦੇ ਹਾਂ, ਉਦੋਂ ਇਹ ਆਪਣੇ ਪੂਰੇ ਕੰਸਰਨ ਨੂੰ ਜਗਾਉਂਦੀ ਹੈ, ਭਾਵ ਕਿ ਇਹਦੀਆਂ ਜਿਹੜੀਆਂ ਪੋਜੀਸ਼ਨਸ ਹਨ ਉਹ ਅਨਫੋਲਡ ਹੋਣੀਆਂ ਸ਼ੁਰੂ ਹੁੰਦੀਆਂ ਹਨ ਤੇ ਉਹਦੇ ਜਿਹੜੇ ਐਗਜ਼ਿਸਟੈਂਸ ਦੇ ਸਮੁੱਚੇ ਪੈਟਰਨ ਹਨ ਉਹ ਆਪਣੇ ਰੀਅਲ ਸੈਲਫ ਨੂੰ ਧਾਰਨ ਕਰਦੇ ਹਨ। ਇਸ ਕਰਕੇ ਜਿਹੜੀ ਇਹਦੇ ਵਿੱਚ ਕਸਮੋਲੋਜੀ ਹੈ ਉਹ ਆਪਣੇ ਨਿਸ਼ਚਿਤ ਆਧਾਰਾਂ ਨੂੰ ਜਿਹੜਾ ਹੈ ਉਹ ਖੁੱਲ੍ਹਣ ਨਹੀਂ ਦਿੰਦੀ ਤੇ ਆਪਣੇ ਵਿੱਚ ਥਾਂ ਦਿੰਦੀ ਹੈ। ਇਸ ਕਰਕੇ ਉਹਦੀ ਜਿਹੜੀ ਸਮੁੱਚੀ ਪੇਨ ਹੈ ਉਹਦੀ ਜਿਹੜੀ ਆਧਾਰਸ਼ਿਲਾ ਹੈ, ਉਹ ਆਪਣੇ ਆਪ ਦੇ ਵਿੱਚ ਇਕਹਿਰੀ ਨਹੀਂ ਰਹਿੰਦੀ ਤੇ ਉਹ ਸਮੁੱਚੇ ਬ੍ਰਹਿਮੰਡ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਦੀ ਹੈ। ਇਸ ਕਰਕੇ ਅਜੋਕੇ ਯੁੱਗ ਵਿੱਚ ਅਕਾਦਮਿਕਤਾ ਦਾ ਖਲਾਅ ਆਪਣੀ ਧਰਤੀ ਦੇ ਮੂਲ ਆਧਾਰ ਸਰੋਤਾਂ ਤੋਂ ਬਾਹਰ ਹੋ ਵਿਸ਼ਵ ਚਿੰਤਨ ਦੇ ਸੰਵਾਦ ਨੂੰ ਵੀ ਦਰਕਨਾਰ ਕਰ ਰਿਹਾ ਹੈ, ਜਿਸ ਕਾਰਨ ਸਾਡੀ ਅਕਾਦਮਿਕਤਾ ਦਾ ਪੱਧਰ ਗਿਰਨ ਨਾਲ ਸਾਡੀ ਜ਼ਿਹਨੀ ਮੁਸ਼ੱਕਤ ਅਤੇ ਸੁਹਿਰਦਤਾ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਰਿਹਾ। ਅਜਿਹੀ ਮਾਨਸਿਕਤਾ ਆਪਣੇ ਰੇਸ਼ੀਅਲ ਸੁਭਾਅ ਕਰਕੇ ਦੂਸਰੇ ਦੀ ਹੋਂਦ ਉੱਪਰ ਸਵਾਲ ਕਰਦੀ ਹੈ। ਇਸ ਮਾਨਸਿਕਤਾ ਕਰਕੇ ਵਿਚਾਰਧਾਰਾਈ ਸੰਵਾਦ ਅਤੇ ਧਿਰਾਂ ਦੇ ਮਿਲਵਰਤਨ ਗੰਧਲੇ ਹੋ ਰਹੇ ਹਨ। ਇਹ ਮਾਨਸਿਕਤਾ ਲੰਮੇ ਸਮੇਂ ਦੀ ਕੀਤੀ ਮਿਹਨਤ ਅਤੇ ਚੱਲ ਰਹੀ ਕੋਸ਼ਿਸ਼ ਨੂੰ ਨਾਕਾਮ ਕਰਦੀ ਹੈ, ਜਿਸ ਕਾਰਨ ਸਮੁੱਚੀਆਂ ਵਿਚਾਰਧਾਰਾਵਾਂ ਦੀ ਸਾਂਝੀ ਸਪੇਸ ਖਤਮ ਹੋ ਗਈ ਹੈ। ਹਰਿੰਦਰ ਸਿੰਘ ਮਹਿਬੂਬ ਦੀ ਡਾਇਰੀ ਅਤੇ ਅਮਰਜੀਤ ਚੰਦਨ ਦੀ ਜੀਵਨ ਪੱਤਰੀ ਇਸ ਸਾਂਝੀ ਸਪੇਸ ਨੂੰ ਖਤਮ ਕਰਨ ਲਈ ਸਿਰਜੀਆਂ ਗਈਆਂ ਪ੍ਰਮੁੱਖ ਪੁਸਤਕਾਂ ਹਨ। ਇਹ ਜਿਹੜੀਆਂ ਦੋ ਪੁਸਤਕਾਂ ਇਸ ਸਮੇਂ ਸਾਡੇ ਸਾਹਮਣੇ ਆਈਆਂ ਹਨ, ਇਹ ਉਸ ਜੀਵਨ ਅਨੁਭਵ ਨੂੰ ਰਿਪਰੈਜ਼ੈਂਟ ਕਰਦੀਆਂ ਪੁਸਤਕਾਂ ਹਨ, ਜਿਸ ਜੀਵਨ ਅਨੁਭਵ ਦੇ ਨਾਲ ਪੰਜਾਬੀ ਚੇਤਨਾ ਦੇ ਵਿੱਚ ਇੱਕ ਡਿਵਰਸ਼ਨ ਪੈਦਾ ਹੋਈ ਤੇ ਪੰਜਾਬੀ ਚੇਤਨਾ ਆਪਣੇ ਮੂਲ ਵਿਚਾਰਧਾਰਾਈ ਪ੍ਰਗਟਾਅ ਤੋਂ ਬਾਹਰ ਹੋ ਗਈ। ਤੇ ਇਹਨਾਂ ਦੋਨੇ ਹੀ ਪਰਸਨੈਲਿਟੀਜ਼ ਨੇ ਪੰਜਾਬੀ ਵਿਚਾਰਧਾਰਾ ਦੇ ਉੱਪਰ ਆਪਣੇ ਨਾਇਕਤਵ ਨੂੰ ਸਥਾਪਿਤ ਕਰਨ ਦੇ ਲਈ ਇੱਕ ਅਜਿਹੀ ਪੋਜੀਸ਼ਨ ਬਣਾਈ, ਜਿਹਦੇ ਨਾਲ ਵਿਚਾਰਧਾਰਾਈ ਪੋਜੀਸ਼ਨਸ ਜਿਹੜੀ ਹੈ ਉਹ ਪ੍ਰੋਮੀਨੈਂਟ ਨਹੀਂ ਰਹੀ ਤੇ ਪੰਜਾਬੀ ਨਾਹੀ ਨਾਇਕਤਵ ਜਿਹੜਾ ਹੈ ਉਹ ਪ੍ਰੋਮੀਨੈਂਟ ਬਣਨ ਲੱਗਾ, ਤੇ ਜਿਹਦੇ ਨਾਲ ਪੰਜਾਬੀਅਤ ਤੇ ਸਿੱਖ ਕੰਸਰਨ ਜਿਹੜੇ ਹਨ ਉਹ ਡਿਵਰਟ ਹੋਣੇ ਸ਼ੁਰੂ ਹੋਏ। ਇਸ ਕਰਕੇ ਇਹ ਦੋਨੇ ਪਰਸਨੈਲਿਟੀਜ਼ ਦੀ ਜਿਹੜੀ ਜੀਵਨੀ ਮਹਿਬੂਬ ਦੀ ਡਾਇਰੀ ਅਤੇ ਅਮਰਜੀਤ ਚੰਦਨ ਦੀ ਜੀਵਨ ਪੱਤਰੀ ਰਾਹੀਂ ਸਾਡੇ ਸਾਹਮਣੇ ਆਈ ਹੈ, ਉਸ ਦੀ ਸਾਂਝੀ ਸਪੇਸ ਨੂੰ ਖਤਮ ਕਰਨ ਦੀਆਂ ਜਿਹੜੀਆਂ ਪੋਜੀਸ਼ਨਸ ਹਨ, ਉਹਨੂੰ ਵੀ ਸਾਨੂੰ ਜਿਹੜਾ ਹੈ ਉਹ ਸਮਝਣਾ ਚਾਹੀਦਾ ਹੈ। ਇੱਕ ਜਿਹੜਾ ਮਾਡਰਨ ਲਾਈਫ ਦਾ ਬਹੁਤ ਡੈਂਸ ਜਿਹੜਾ ਵਰਤਾਰਾ ਸਾਡੇ ਸਾਹਮਣੇ ਅਜੋਕੇ ਯੁੱਗ ਵਿੱਚ ਆ ਰਿਹਾ ਹੈ, ਮੈਂ ਉਸ ਨੂੰ ਕਲਯੁੱਗ ਦੇ ਵਿੱਚ ਕਿਸ ਤਰ੍ਹਾਂ ਕਹਿ ਰਿਹਾ ਹਾਂ ਕਿ ਜਿਹੜਾ ਹਿਊਮਨ ਕੌਨਸ਼ੀਅਸਨੈਸ ਦਾ ਫੋਰਥ ਡਾਈਮੈਂਸ਼ਨ ਦੇ ਵਿੱਚ ਕਾਗਜ਼ ਦੇ ਤੇ ਕਲਮ ਦੇ ਨਾਲ ਰਿਲੇਸ਼ਨ ਹੈ, ਇਹ ਬਹੁਤ ਇੰਪੋਰਟੈਂਟ ਜਿਹੜਾ ਨੁਕਤਾ ਹੈ ਕਿ ਕਾਗਜ਼ ਤੇ ਕਲਮ ਦੇ ਨਾਲ ਜਿਹੜਾ ਉਹਦਾ ਰਿਲੇਸ਼ਨ ਲਿਟਰੇਚਰ ਦਾ ਕਿਸ ਤਰ੍ਹਾਂ ਬਣਾਇਆ ਜਾਵੇ। ਕਾਗਜ਼ ਤੇ ਕਲਮ ਨੂੰ ਅਜੋਕਾ ਯੁੱਗ ਸਿਰਜਣਾ ਵਿੱਚੋਂ ਮਨਫੀ ਕਰ ਰਿਹਾ ਹੈ। ਕਾਗਜ਼ ਉੱਪਰ ਜਦ ਕਲਮ ਚੱਲਦੀ ਹੈ ਤਾਂ ਉਸੇ ਨਾਲ ਚੇਤਨਾ ਪੂਰਨ ਇਕਸੁਰਤਾ ਅੰਦਰ ਜਾਗਰਤ ਹੁੰਦੀ ਹੈ ਅਤੇ ਆਪਣੇ ਅਧੂਰੇ ਪ੍ਰਭਾਵਾਂ ਤੋਂ ਮੁਕਤ ਹੋ ਜਾਂਦੀ ਹੈ। ਕਲਮ ਦਾ ਕਾਗਜ਼ ਤੇ ਵਗਣਾ ਹੀ ਸਿਰਜਣਾਤਮਕ ਕਰਮ ਦਾ ਪ੍ਰਗਟ ਹੋਣਾ ਹੈ। ਕਾਗਜ਼ ਤੇ ਕਲਮ ਤੋਂ ਬਿਨਾਂ ਪ੍ਰਗਟ ਸਿਰਜਣਾਤਮਕ ਕਰਮ ਅਸਾਹਿਤਿਕ ਕਰਮ ਹੋ ਜਾਂਦਾ ਹੈ। ਇਸ ਕਰਕੇ ਹਿਊਮਨ ਕੌਨਸ਼ੀਅਸਨੈਸ ਦੇ ਵਿੱਚ ਜਦੋਂ ਕਾਗਜ਼ ਤੇ ਕਲਮ ਮਨਫੀ ਹੁੰਦੀ ਹੈ, ਉਦੋਂ ਸਾਡੀ ਜਿਹੜੀ ਚੇਤਨਾ ਹੈ ਉਹ ਆਪਣੇ ਅਕਹਿਰੇ ਪ੍ਰਭਾਵਾਂ ਦੇ ਅੰਦਰ ਹੀ ਸਿਰਜਣਾ ਨੂੰ ਪ੍ਰੋਮੀਨੈਂਟ ਮੰਨਦੀ ਹੈ ਤੇ ਉਹਦੇ ਅੰਦਰ ਹੀ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਇੱਛਾ ਰੱਖਦੀ ਹੈ।
ਹੁਣ ਮੈਂ ਕੁਝ ਸੰਭਾਵਨਾਵਾਂ ਦੀ ਗੱਲ ਕਰਾਂਗਾ ਜਿਹੜੀਆਂ ਕਿ ਇਸ ਸਮੇਂ ਪੈਦਾ ਹੋ ਰਹੀਆਂ ਹਨ ਤੇ ਉਹਨਾਂ ਸੰਭਾਵਨਾਵਾਂ ਦੀ ਚਰਚਾ ਕਰਨੀ ਬਹੁਤ ਹੀ ਜ਼ਰੂਰੀ ਹੈ। ਜੇ ਉਹਨਾਂ ਸੰਭਾਵਨਾਵਾਂ ਦੀ ਅਸੀਂ ਚਰਚਾ ਕਰਾਂਗੇ, ਫਿਰ ਹੀ ਅਸੀਂ ਲਿਟਰੇਚਰ ਦੀ ਜਿਹੜੀ ਹੈ ਉਹ ਮੂਲ ਸਪਿਰਿਟ ਨੂੰ ਸਮਝ ਸਕਦੇ ਹਾਂ। ਇਸ ਸਮੇਂ ਪੰਜਾਬੀ ਸਾਹਿਤ ਦੀ ਖੜੋਤਮਈ ਸਥਿਤੀ ਦੀ ਪਛਾਣ ਕਰਨ ਲਈ ਸਾਨੂੰ ਉਹਨਾਂ ਸੰਭਾਵਨਾਵਾਂ ਦੀ ਤਲਾਸ਼ ਕਰਨੀ ਚਾਹੀਦੀ ਹੈ ਜਿਹੜੀਆਂ ਸੰਭਾਵਨਾਵਾਂ ਵਿਅਕਤੀਗਤ, ਸੰਸਥਾਗਤ ਅਤੇ ਅਕਾਦਮਿਕ ਪੱਧਰ ਤੇ ਮੌਲਿਕ ਦ੍ਰਿਸ਼ਟੀਕੋਣ ਅਤੇ ਵਿਚਾਰਧਾਰਾਈ ਸੰਵਾਦ ਨੂੰ ਪੈਦਾ ਕਰ ਰਹੀਆਂ ਹਨ। ਸੰਸਥਾਗਤ ਪੱਧਰ ਤੇ ਸਾਡੇ ਸਾਂਝੇ ਪੰਜਾਬ ਦੀ ਮੂਲ ਸਪਿਰਿਟ ਨੂੰ ਕੇਂਦਰ ਬਣਾ ਕੇ ਗੁਰਬਖਸ਼ ਸਿੰਘ ਪਲੀਤ ਲੜੀ ਨੇ ਪੰਜਾਬੀ ਸਾਹਿਤ ਅੰਦਰ ਪ੍ਰੇਮ ਦੀ ਤਰੰਗਤ ਪਹਿਚਾਣ ਕਰ ਸੱਭਿਅਕ ਸ਼ਿਸ਼ਟਾਚਾਰ ਪੈਦਾ ਕੀਤਾ। ਭਾਈ ਵੀਰ ਸਿੰਘ ਅਤੇ ਪੂਰਨ ਸਿੰਘ ਨੇ ਵੀ ਜਗੀਰਦਾਰੀ ਅਤੇ ਬਸਤੀਵਾਦੀ ਨੇਮਾਂ ਤੋਂ ਮੁਕਤ ਪੰਜਾਬੀ ਸਾਹਿਤ ਦੇ ਨਵੇਂ ਆਯਾਮ ਸਥਾਪਿਤ ਕੀਤੇ। ਮੋਹਨ ਸਿੰਘ ਦੀਵਾਨਾ ਨੇ ਪੰਜਾਬੀ ਸਾਹਿਤ ਦੀਆਂ ਉਹਨਾਂ ਸੰਭਾਵਨਾਵਾਂ ਨੂੰ ਜਾਗਰਿਤ ਕੀਤਾ ਜਿਨ੍ਹਾਂ ਸੰਭਾਵਨਾਵਾਂ ਰਾਹੀਂ ਪੰਜਾਬੀ ਸਾਹਿਤ ਬੱਝਵੇਂ ਰੂਪ ਵਿੱਚ ਸਥਾਪਿਤ ਹੋਇਆ, ਖਾਸ ਕਰ ਆਪਣੀ ਸਾਹਿਤ ਇਤਿਹਾਸਕਾਰੀ ਰਾਹੀਂ। ਉੱਨੀ ਸੌ ਸੰਤਾਲੀ ਤੋਂ ਬਾਅਦ ਪ੍ਰੋਫੈਸਰ ਪ੍ਰੀਤ ਪ੍ਰੀਤਮ ਸਿੰਘ ਨੇ ਪਟਿਆਲੇ ਵਿੱਚ ਵਿਦਿਆਰਥੀਆਂ ਨੂੰ ਇਕੱਤਰ ਕਰ ਭੂਤਵਾੜਾ ਬਣਾਇਆ, ਜਿਹੜਾ ਕਿ ਪੰਜਾਬੀ ਸਾਹਿਤ ਦੀਆਂ ਵਿਸ਼ਵ ਵਿਆਪੀ ਸੰਭਾਵਨਾਵਾਂ ਨੂੰ ਪਹਿਚਾਨਣ ਲੱਗਾ। ਡਾਕਟਰ ਹਰਭਜਨ ਸਿੰਘ ਨੇ ਦਿੱਲੀ ਵਿਖੇ ਦਿੱਲੀ ਸਕੂਲ ਆਫ ਕ੍ਰਿਟਿਸਿਜ਼ਮ ਬਣਾ ਪੰਜਾਬੀ ਸਾਹਿਤ ਨੂੰ ਸਿਧਾਂਤਕਾਰੀ ਅਤੇ ਵਿਹਾਰਕਤਾ ਦੀਆਂ ਨਵੀਆਂ ਅੰਤਰਦ੍ਰਿਸ਼ਟੀਆਂ ਦੇ ਸਨਮੁਖ ਕੀਤਾ। ਇਹਨਾਂ ਸੰਭਾਵਨਾਵਾਂ ਦੀ ਅਭਿਆਸ ਪ੍ਰਕਿਰਿਆ ਨੂੰ ਇੱਕੀਵੀਂ ਸਦੀ ਦੇ ਵਿੱਚ ਕੁਝ ਵਿਸ਼ੇਸ਼ ਵਿਅਕਤੀਆਂ, ਸੰਸਥਾਵਾਂ ਅਤੇ ਅਕਾਦਮਿਕਤਾ ਰਾਹੀਂ ਅਗਲੀ ਦਿਸ਼ਾ ਵਿੱਚ ਤੋਰਿਆ ਜਾ ਰਿਹਾ ਹੈ। ਲਹਿੰਦੇ ਪੰਜਾਬ ਵਿੱਚ ਨਜਮ ਹੁਸੈਨ ਸੈਯਦ ਦੀ ਸਥਾਪਿਤ ਕੀਤੀ ਸੰਗਤ ਨੂੰ ਡਾਕਟਰ ਸੁਰਜੀਤ ਨੇ ਪੁਨਰ ਅਭਿਆਸ ਵਿੱਚ ਲਿਆਂਦਾ ਹੈ। ਪ੍ਰੋਫੈਸਰ ਕਿਸ਼ਨ ਸਿੰਘ ਦੀਆਂ ਸਾਹਿਤਕ ਸੰਭਾਵਨਾਵਾਂ ਨੂੰ ਡਾਕਟਰ ਸਰਬਜੀਤ ਅਤੇ ਸੁਖਦੇਵ ਸਿੰਘ ਸਿਰਸਾ ਰਾਹੀਂ ਪ੍ਰਗਤੀਸ਼ੀਲ ਮੰਚ ਪੰਜਾਬ ਰਾਹੀਂ ਦੁਬਾਰਾ ਵਿਕਸਿਤ ਕੀਤਾ ਜਾ ਰਿਹਾ ਹੈ। ਇਸੇ ਹੀ ਦਿਸ਼ਾ ਵਿੱਚ ਸੁਮੇਲ ਸਿੰਘ ਸਿੱਧੂ ਰਾਹੀਂ ਪੂਰਨਮਾਸ਼ੀ ਮੇਲਾ ਆਯੋਜਿਤ ਕੀਤਾ ਜਾਂਦਾ ਹੈ, ਜਿਸ ਵਿੱਚ ਨਜਮ ਹੁਸੈਨ ਸੈਯਦ ਅਤੇ ਕਿਸ਼ਨ ਸਿੰਘ ਦੀਆਂ ਸਾਂਝੀਆਂ ਵਿਚਾਰਧਾਰਾਈ ਪੱਧਤੀਆਂ ਦੇ ਸਮਕਾਲੀ ਪ੍ਰਸੰਗਾਂ ਨੂੰ ਪਛਾਣਿਆ ਜਾਵੇ। ਡਾਕਟਰ ਹਰਜੀਤ ਸਿੰਘ ਗਿੱਲ ਦੇ ਸੁਪਨੇ ਸਿਮਿਓਟਿਕ ਸਕੂਲ ਨੂੰ ਈਸ਼ਵਰ ਦਿਆਲ ਗੌੜ ਰਾਹੀਂ ਪਰਿਭਾਸ਼ਿਤ ਕੀਤਾ ਜਾ ਰਿਹਾ ਹੈ। ਅਜੋਕੇ ਯੁੱਗ ਦੀਆਂ ਸਮੁੱਚੀਆਂ ਵਿਚਾਰਧਾਰਾਈ ਦਿਸ਼ਾਵਾਂ ਖੋਜ ਅਤੇ ਅਨੁਭਵ ਦੇ ਸੁਮੇਲ ਰਾਹੀਂ ਸੰਤੁਲਿਤ ਪਰਪੇਖ ਉਸਾਰਨ, ਨਵੀਆਂ ਸਿਧਾਂਤਕਾਰੀਆਂ ਅਤੇ ਸੰਭਾਵਨਾਵਾਂ ਨੂੰ ਨਾਦਬਰਗਾਹ ਸੰਸਥਾ ਰਾਹੀਂ ਉਜਾਗਰ ਕੀਤਾ ਜਾ ਰਿਹਾ ਹੈ। ਸਾਹਿਤ ਦੇ ਅੰਦਰ ਇਹ ਜਿਹੜੀਆਂ ਸੰਭਾਵਨਾਵਾਂ ਹਨ, ਇਹ ਪੰਜਾਬ ਦੀ ਮੂਲ ਸਪਿਰਿਟ ਨੂੰ ਰੀਪ੍ਰਜ਼ੈਂਟ ਕਰਦੀਆਂ ਸੰਭਾਵਨਾਵਾਂ ਹਨ, ਜਿਹਦੇ ਨਾਲ ਪੰਜਾਬੀ ਸਾਹਿਤ ਦੀ ਜਿਹੜੀ ਹੈ ਉਹ ਖੜੋਤ ਟੁੱਟ ਸਕਦੀ ਹੈ। ਇਸ ਦੇ ਨਾਲ ਹੀ ਹੁਣ ਤੱਕ ਅਸੀਂ ਜਿੰਨੇ ਵੀ ਸਾਹਿਤ ਦੇ ਇਤਿਹਾਸ ਲਿਖੇ ਹਨ, ਭਾਟੀਆ ਸਾਹਿਬ ਇਸ ਗੱਲ ਨਾਲ ਪੂਰੀ ਤਰ੍ਹਾਂ ਜਿਹੜਾ ਵਾ ਵਾਸਤਾ ਹਨ। ਇਹਨਾਂ ਨੇ ਵੀ ਹੁਣ ਸਾਹਿਤ ਇਤਿਹਾਸਕਾਰੀ ਦੇ ਸੰਦਰਭ ਦੇ ਵਿੱਚ ਨਵੀਂ ਕਿਤਾਬ ਜਿਹੜੀ ਹੈ ਉਹ ਸਾਡੇ ਸਾਹਮਣੇ ਲਿਆਂਦੀ ਹੈ।
ਉਹ ਸਮੁੱਚੇ ਸਾਹਿਤ ਇਤਿਹਾਸ ਕਾਵਿ ਸ਼ਾਸਤਰ ਬਣਾਏ ਤੋਂ ਬਿਨਾਂ ਹੀ ਲਿਖ ਦਿੱਤੇ ਗਏ, ਜਿਸ ਕਰਕੇ ਪੰਜਾਬੀ ਸਾਹਿਤ ਦਾ ਅਜੇ ਤੱਕ ਕੋਈ ਵੀ ਮੌਲਿਕ ਕਾਵਿ ਸ਼ਾਸਤਰ ਨਹੀਂ। ਪੰਜਾਬੀ ਸਾਹਿਤ ਦਾ ਮੌਲਿਕ ਕਾਵਿ ਸ਼ਾਸਤਰ ਨਾ ਹੋਣਾ ਪੰਜਾਬੀ ਸਾਹਿਤ ਦੀ ਸਮਕਾਲੀ ਖੜੋਤ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਉਹ ਮੀਲ ਪੱਥਰ ਹੈ, ਜਿਸ ਨੂੰ ਦੂਰ ਕਰਨਾ ਪੰਜਾਬੀ ਸਾਹਿਤ ਦੇ ਕਾਵਿ ਸ਼ਾਸਤਰ ਬਣਾ ਕੇ ਹੀ ਹੋ ਸਕਦਾ ਹੈ। ਅਸੀਂ ਆਪਣੇ ਸਾਹਿਤ ਅੰਦਰ ਖਾਨੇ ਬਣਾ ਕੇ ਜਿਉਂਦੇ ਹਾਂ। ਇਹਨਾਂ ਖਾਨਿਆਂ ਨੂੰ ਤੋੜ ਇਕਸੁਰ ਨਹੀਂ ਹੁੰਦੇ, ਜਿਸ ਨਾਲ ਸਾਡੇ ਸਾਹਿਤ ਦਾ ਵੰਡਰ ਨਹੀਂ ਖੁੱਲਦਾ। ਇਸ ਲਈ ਅਸੀਂ ਹਰ ਪਲ ਨਿਰਾਸ਼ਾ ਵਿੱਚ ਹੀ ਸਾਹਿਤ ਦੀ ਖੜੋਤ ਮੰਨ ਲੈਂਦੇ ਹਾਂ। ਸਾਡੇ ਸਾਹਿਤਕ ਸੰਵਾਦਾਂ ਨੇ ਅਜੇ ਤੱਕ ਕਿਸੇ ਵੀ ਸੰਵਾਦ ਨੂੰ ਪੂਰਾ ਨਹੀਂ ਕੀਤਾ। ਅਸੀਂ ਅੱਧੇ ਅਧੂਰੇ ਸੰਵਾਦਾਂ ਦਾ ਭਾਰ ਚੁੱਕ ਕੇ ਹੀ ਢੋ ਰਹੇ ਹਾਂ। ਜਿਵੇਂ ਮਾਰਕਸਵਾਦ ਦਾ ਵਿਸ਼ਵ ਸੰਵਾਦ ਵੀ ਅਸੀਂ ਪੰਜਾਬੀ ਸਾਹਿਤ ਦੇ ਸੰਸਲੇਸ਼ਣ ਵਿੱਚ ਨਹੀਂ ਉਤਾਰ ਸਕੇ, ਜਿਹੜਾ ਕਿ ਹੁਣ ਤੱਕ ਪੰਜਾਬੀ ਸਾਹਿਤ ਦਾ ਪ੍ਰਮੁੱਖ ਵਿਚਾਰਧਾਰਾਈ ਆਧਾਰ ਰਿਹਾ ਹੈ। ਪੰਜਾਬੀ ਸਾਹਿਤ ਨੂੰ ਜਦੋਂ ਅਸੀਂ ਅਜੋਕੇ ਪਰਿਪੇਖ ਦੇ ਵਿੱਚ ਦੇਖਦੇ ਹਾਂ ਤੇ ਉਸ ਦੇ ਵਿੱਚ ਜਿਹੜਾ ਪ੍ਰਮੁੱਖ ਥੀਸਿਸ ਬਣਦਾ ਹੈ, ਮੈਂ ਉਸ ਨੂੰ ਹੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਜਿਹੜਾ ਹੈ ਉਹ ਇਸ ਸਮੇਂ ਇੱਕ ਖਾਸ ਕਿਸਮ ਦੀ ਖੜੋਤ ਦੇ ਵਿੱਚ ਹੈ, ਜਿਹੜਾ ਕਿ ਵਿਚਾਰਧਾਰਾਈ ਪੱਧਰ ਦੇ ਉੱਪਰ ਆਪਣੀਆਂ ਸੰਭਾਵਨਾਵਾਂ ਨੂੰ ਉਜਾਗਰ ਕਰ ਸਕਦਾ ਹੈ। ਉਸ ਦਾ ਵਿਸ਼ਵ ਸੰਵਾਦ ਕੀ ਬਣੇ, ਪੰਜਾਬ ਦੀ ਮੂਲ ਸਪਿਰਿਟ ਨੂੰ ਕਿਸ ਤਰ੍ਹਾਂ ਪਛਾਣਿਆ ਜਾਵੇ, ਪੰਜਾਬੀ ਸਾਹਿਤ ਆਪਣੇ ਪੂਰਨ ਪਰਿਪੇਖ ਦੇ ਵਿੱਚ ਜਗੀਰਦਾਰੀ ਅਤੇ ਬਸਤੀਵਾਦੀ ਪੈਟਰਨਾਂ ਪੈਟਰਨਾਂ ਤੋਂ ਮੁਕਤ ਹੋ ਕੇ ਸਾਂਝੀ ਸਪੇਸ ਦੇ ਵਿੱਚ ਦੁਬਾਰਾ ਧੜਕ ਸਕੇ ਤੇ ਪੰਜਾਬੀ ਸਾਹਿਤ ਆਪਣੀ ਉਸ ਜਗਿਆਸਾ ਦੀ ਨੇੜਤਾ ਦੇ ਵਿੱਚ ਪੂਰਨ ਜਾਗੇ, ਜਿਸ ਦੇ ਧਾਰਨਾਵਾਂ ਅਤੇ ਪਸਾਰਾਂ ਨੂੰ ਪੁਨਰ ਸਿਰਜਿਤ ਕਰ ਸਕੇ। ਇਸ ਦੇ ਨਾਲ ਹੀ ਮੈਂ ਬਹੁਤ ਮਸ਼ਕੂਰ ਹਾਂ ਡਾਕਟਰ ਪਰਮਿੰਦਰ ਸਿੰਘ ਜੀ ਦਾ ਕਿ ਉਹਨਾਂ ਨੇ ਇਸ ਬਹੁਤ ਸੋਹਣੇ ਸੈਮੀਨਾਰ ਨੂੰ ਆਯੋਜਿਤ ਕੀਤਾ ਹੈ। ਇਹ ਸੈਮੀਨਾਰ ਜਿਹੜਾ ਹੈ ਪਹਿਲਾਂ ਪਟਿਆਲੇ ਦੇ ਵਿੱਚ ਹੋਣਾ ਸੀ, ਪਰ ਇਹ ਬਹੁਤ ਚੰਗੀ ਗੱਲ ਹੋਈ ਹੈ ਕਿ ਇਹ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ ਤੇ ਡਾਕਟਰ ਆਤਮ ਸਿੰਘ ਰੰਧਾਵਾ ਜੀ, ਜਿਹੜੇ ਕਿ ਇਸ ਕਾਲਜ ਦੇ ਪ੍ਰਿੰਸੀਪਲ ਵੀ ਹਨ ਤੇ ਨਾਲ ਦੀ ਨਾਲ ਪੰਜਾਬ ਸਾਹਿਤ ਅਕੈਡਮੀ ਚੰਡੀਗੜ੍ਹ ਦੇ ਪ੍ਰਧਾਨ ਵੀ ਹਨ, ਉਹਨਾਂ ਨੇ ਇਸ ਮੇਲੇ ਨੂੰ ਆਯੋਜਿਤ ਕਰਨ ਦੇ ਲਈ ਦਿਨ ਰਾਤ ਮਿਹਨਤ ਕਰਕੇ ਆਪਣੇ ਇਸ ਮੁਕਾਮ ਨੂੰ ਵਿਸ਼ਵ ਮੁਕਾਮ ਦੇ ਤੱਕ ਪਹੁੰਚਾਇਆ ਹੈ। ਉਸ ਦੇ ਲਈ ਵੀ ਮੈਂ ਪ੍ਰੋਫੈਸਰ ਪਰਮਿੰਦਰ ਸਿੰਘ ਦਾ ਤੇ ਡਾਕਟਰ ਆਤਮ ਸਿੰਘ ਰੰਧਾਵਾ ਦਾ ਬਹੁਤ ਮਸ਼ਕੂਰ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।